ਲੋਕੀ ਬਹੁਤ ਪਰੇਸ਼ਾਨ ਹੋ ਰਹੇ ਨੇ। ਐਂਬੂਲੈਂਸ ਵੀ ਵਿੱਚ ਫਸੀ ਹੋਈਆਂ ਨੇ, ਗੱਡੀਆਂ ਦਿਖਾਵਾਂਗੇ, ਐਂਬੂਲੈਂਸ ਫਸੀ ਹੋਈ ਹੈ। ਘੱਟੋ ਘੱਟ ਇਹ ਦੋ ਤੋਂ ਢਾਈ ਤਿੰਨ ਕਿਲੋਮੀਟਰ ਦਾ ਇਹ ਵੱਡਾ ਜਾਮ ਲੱਗਿਆ ਹੋਇਆ।
ਕਾਹਦੀ ਸਮੱਸਿਆ ਜੀ?
ਆ ਜਿਹੜਾ ਜਾਮ ਲੱਗਿਆ ਹੋਇਆ ਵਾ,
ਕੋਈ ਜਾਮ ਨਹੀਂ ਹੈਗਾ ਜੀ, ਰਵਾਇਤੀ ਖੇਡਾਂ ਲਈ ਇਹ ਇਕੱਠ ਆ, ਇਹ ਜ਼ਰੂਰੀ ਆ ਜੀ।
ਰਵਾਇਤੀ ਖੇਡਾਂ ਨੂੰ ਕੀ ਕਹਿਣਾ ਚਾਹੋ ਕੀ ਕਹਿਣਾ ਚਾਹੋਗੇ?
ਇਹ ਮੇਰੀ ਗੱਲ ਸੁਣੋ, ਜ਼ਰੂਰੀ ਨੇ ਜੀ ਇਹ ਸਰਕਾਰ ਚਲਾਵੇ, ਕੋਈ ਜਾਮ ਨਹੀਂ ਹੈਗਾ। ਤਾਂ ਜੇ ਸਰਕਾਰ ਨੇ ਬੰਦ ਕੀਤੀ ਤਾਂ ਜਾਮ ਲੱਗਿਆ। ਜਿਵੇਂ ਖੇਡਾਂ ਚੱਲਦੀਆਂ ਚੱਲਣ ਜੀ, ਤੇ ਰਵਾਇਤੀ ਖੇਡਾਂ ਜ਼ਰੂਰੀ ਨੇ।
ਅਸੀਂ ਕਬੂਤਰਾਂ ਦਾ ਇਕੱਠ ਸੀਗਾ ਜੀ, ਸਾਡੇ ਕਬੂਤਰਾਂ ਦਾ ਤੁਹਾਨੂੰ ਪਤਾ ਸ਼ੌਂਕ ਮਾਰਨ ਲੱਗੇ ਹੋਏ ਨੇ।
ਹਾਂ,
ਇਹ ਤਾਂ ਸਾਡਾ ਜਵੰਦਰੂ ਸਾਰਿਆਂ ਦਾ ਸ਼ੌਂਕ ਆ ਜੀ।
ਇੱਕ ਮੈਂ ਦਿਖਾਣਾ ਚਾਹਾਂਗਾ, ਐਂਬੂਲੈਂਸ ਵੀ ਫਸੀ ਹੋਈ ਹੈ ਜਾਮ ਦੇ ਵਿੱਚ, ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਇਹ ਸਰਕਾਰ ਨੂੰ ਸਿੱਧਾ ਸਿੱਧਾ ਇਹ ਸਵਾਲ ਕਰ ਰਹੇ ਨੇ ਕਿ ਉਹਨਾਂ ਵੱਲੋਂ ਇਹ ਖੇਡਾਂ ਕਿਉਂ ਬੰਦ ਕੀਤੀਆਂ ਗਈਆਂ ਹਨ। ਸਰ, ਕੋਈ ਮੰਗ ਪੱਤਰ ਇਸ ਤੋਂ ਪਹਿਲਾਂ ਸਰਕਾਰ ਨੂੰ ਕੋਈ ਤੁਸੀਂ ਤੁਸੀਂ ਦਰਖਾਸਤ ਕੀਤੀ ਹੈ, ਕੋਈ ਦਿੱਤਾ ਉਹਨਾਂ ਨੂੰ ਮੰਗ ਪੱਤਰ ਦਿੱਤਾ
ਹਾਂਜੀ, ਉਹ ਪਹਿਲਾਂ ਦਿੱਤਾ ਸੀਗਾ ਤੇ ਉਹ ਕਹਿੰਦੇ ਕੋਈ ਗੱਲ ਨਹੀਂ ਵੀ ਅਸੀਂ ਖੋਲਾਂਗੇ ਹੁਣ, ਵੀ ਜਿਹੜੇ ਵੀ ਤੁਹਾਡੀ ਹੈਗੀ ਗੱਲਬਾਤ ਅਸੀਂ ਸੁਣਾਂਗੇ। ਤਾਂ ਕਰਕੇ ਅਸੀਂ ਦੁਬਾਰਾ ਉਰੇ ਇਕੱਠ ਰੱਖਿਆ ਜੀ।
ਖਰਚਾ ਕਰਕੇ ਦਸ ਦਸ ਬੱਸਾਂ ਲੈ ਕੇ, ਗੱਡੀਆਂ ਲੈ ਕੇ ਆਪਣੇ ਸਾਰੇ ਆਪਣੀਆਂ ਖੇਡਾਂ ਨੂੰ ਬਚਾਉਣ ਲਈ ਆਏ ਨੇ।
ਤੇ ਕੀ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਬਸ ਸਾਡੀਆਂ ਖੇਲਾਂ ਦੇ ਉੱਤੇ ਕੋਈ ਬੈਨ ਨਹੀਂ ਲੱਗਣਾ ਚਾਹੀਦਾ, ਕੋਈ ਰੋਕ ਨਹੀਂ ਲੱਗਣੀ ਚਾਹੀਦੀ, ਜਿਵੇਂ ਪਹਿਲਾਂ ਚੱਲਦੀਆਂ ਉੱਦਾਂ ਹੀ ਚੱਲਣ ਜੀ।
ਜਿਵੇਂ ਕਈ ਬੰਦੇ ਕਹਿੰਦੇ ਵੀ ਕਬੂਤਰਾਂ ਨੂੰ ਨਸ਼ਾ ਦਿੱਤਾ ਜਾਂਦਾ, ਤਾਂ ਉਹ ਜਦੋਂ ਮਰਜ਼ੀ ਸਾਡੇ ਨਾਲ ਆ ਕੇ ਕਲੀਅਰ ਕਰ ਲੈਣ। ਅਸੀਂ ਉਹ ਚੀਜ਼ ਚੀਜ਼ ਨੂੰ ਕਲੀਅਰ ਕਰਕੇ ਦੱਸਾਂਗੇ ਉਹਨਾਂ ਨੂੰ ਵੀ ਇਹ ਕਲੀਅਰ ਆ ਬਾਜੀ, ਇਹ 'ਚ ਕੋਈ ਨਸ਼ਾ ਨਹੀਂ ਦਿੱਤਾ।
ਤੇ
ਅਸੀਂ ਚਾਹ ਵੀ ਖੁੱਡੇ 'ਚ ਪੀਂਦੇ ਹਾਂ ਜਾ ਕੇ ਰਾਤ ਨੂੰ ਆ ਕੇ, ਚਾਹੇ ਹੁਣ ਰਾਤ ਮੈਂ ਇੱਥੋਂ ਗਿਆਰਾਂ ਵਜੇ ਗਿਆ ਜੀ, ਪਹਿਲਾਂ ਖੁੱਡੇ ਖੋਲ੍ਹ ਕੇ ਦੇਖੇ ਵੀ ਕਿਸੇ ਨੂੰ ਪਾਣੀ ਧਾਣੀ ਜਾਂ ਕੋਈ ਵੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Punjab Now. ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਸੂਬੇ ਦੇ ਵਿੱਚ ਰਵਾਇਤੀ ਖੇਡਾਂ ਜਿਵੇਂ ਕਬੂਤਰਬਾਜ਼ੀ ਹੋ ਗਈ, ਬੈਲ ਗੱਡੀਆਂ ਦੌੜਾਂ ਹੋ ਗਈਆਂ, ਜੋ ਰਵਾਇਤੀ ਖੇਡਾਂ ਸੀਗੀਆਂ ਉਹ ਸਰਕਾਰ ਵੱਲੋਂ ਬੰਦ ਕਰ ਦਿੱਤੀਆਂ ਗਈਆਂ ਨੇ। ਆ ludhiana ਫਿਰੋਜ਼ਪੁਰ ਰੋਡ ਤੇ ਬਹੁਤ ਵੱਡਾ ਜਾਮ ਲੱਗਿਆ ਵਾ, ਤਸਵੀਰਾਂ ਤੁਸੀਂ ਸਾਫ਼ ਦੇਖ ਸਕਦੇ ਹੋ। ਇਹ ludhiana ਦੇ ਨਾਲ ਭਨੋੜ ਪੰਜਾਬ ਪਿੰਡ ਹੈਗਾ ਵਾ, ਦਿਖਾਣਾ ਚਾਹਾਂਗੇ ਬਹੁਤ ਵੱਡਾ ਜਾਮ ਲੱਗਿਆ ਹੋਇਆ ਵਾ। ਲੋਕੀ ਬਹੁਤ ਪਰੇਸ਼ਾਨ ਹੋ ਰਹੇ ਨੇ। ਐਂਬੂਲੈਂਸ ਵੀ ਵਿੱਚ ਫਸੀ ਹੋਈਆਂ ਨੇ, ਗੱਡੀਆਂ ਦਿਖਾਵਾਂਗੇ, ਐਂਬੂਲੈਂਸ ਫਸੀ ਹੋਈ ਹੈ। ਘੱਟੋ ਘੱਟ ਇਹ ਦੋ ਤੋਂ ਢਾਈ ਤਿੰਨ ਕਿਲੋਮੀਟਰ ਦਾ ਇਹ ਵੱਡਾ ਜਾਮ ਲੱਗਿਆ ਹੋਇਆ। ਗੱਲਬਾਤ ਵੀ ਕਰਾਵਾਂਗੇ ਜਿਹੜੇ ਇੱਥੇ ਲੋਕ ਆਏ ਨੇ ਵੱਖ-ਵੱਖ ਪਿੰਡਾਂ ਤੋਂ, ਵੱਖ-ਵੱਖ ਸ਼ਹਿਰਾਂ ਤੋਂ, ਵੱਖ-ਵੱਖ ਜ਼ਿਲ੍ਹੇ ਤੋਂ ਆਏ ਹੋਏ ਨੇ। ਤਸਵੀਰਾਂ ਤੁਸੀਂ ਸਾਫ਼ ਦੇਖ ਸਕਦੇ ਹੋ, ਦਿਖਾਣਾ ਚਾਹਾਂਗੇ, ਗੱਲਬਾਤ ਕਰਾਵਾਂਗੇ।
ਹਾਂਜੀ ਹਾਂਜੀ ਭਾਜੀ, ਕੀ ਹਾਲ ਹੈ ਜੀ?
ਠੀਕ ਆ ਜੀ।
ਕਿੰਨੀ ਕੁ ਸਮੱਸਿਆ ਆ ਰਹੀ ਹੈ ਜੀ?
ਸਮੱਸਿਆ ਤਾਂ ਬਹੁਤ ਜ਼ਿਆਦਾ ਆ ਰਹੀ ਹੈ। ਸਮੱਸਿਆ ਜੀ?
ਹਾਂਜੀ।
ਕਾਹਦੀ ਸਮੱਸਿਆ ਜੀ?
ਆ ਜਿਹੜਾ ਜਾਮ ਲੱਗਿਆ ਹੋਇਆ ਵਾ।
ਕੋਈ ਜਾਮ ਨਹੀਂ ਹੈਗਾ, ਰਵਾਇਤੀ ਖੇਡਾਂ ਲਈ ਇਹ ਇਕੱਠ ਆ।
ਰਵਾਇਤੀ ਖੇਡਾਂ ਨੂੰ ਕੀ ਕਹਿਣਾ ਚਾਹੋ ਕੀ ਕਹਿਣਾ ਚਾਹੋਗੇ?
ਮੇਰੀ ਗੱਲ ਸੁਣੋ, ਜ਼ਰੂਰੀ ਨੇ ਜੀ ਇਹ ਸਰਕਾਰ ਚਲਾਵੇ, ਕੋਈ ਜਾਮ ਨਹੀਂ ਹੈਗਾ। ਤਾਂ ਜੇ ਜ- ਸਰਕਾਰ ਨੇ ਬੰਦ ਕੀਤੀ ਤਾਂ ਜਾਮ ਲੱਗਿਆ। ਜਿਵੇਂ ਖੇਡਾਂ ਚੱਲਦੀਆਂ ਚੱਲਣ ਜੀ, ਤੇ ਰਵਾਇਤੀ ਖੇਡਾਂ ਜ਼ਰੂਰੀ ਨੇ ਜੀ।
ਤੇ ਸਰ ਕੀ ਲੱਗਦਾ ਸਰਕਾਰ ਕਿਉਂ ਸਰ ਇਦਾਂ ਕਿਉਂ ਕਰੇ?
ਸਰਕਾਰ ਸੁਣੂਗੀ ਜੀ, ਖੇਡਾਂ ਚਾਲੂ ਹੋਣਗੀਆਂ ਜੀ ਸਾਰੀਆਂ, ਠੀਕ ਨਹੀਂ ਜੀ? ਕੋਈ ਜਾਮ ਨਹੀਂ ਹੈ, ਕੋਈ ਗੱਲ ਨਹੀਂ ਨਾ, ਜ਼ਰੂਰੀ ਸੀਗਾ ਜੀ ਇਹ। ਹਾਂ।
ਬਿਲਕੁਲ ਜੀ, ਸ- ਲੋਕਾਂ ਦਾ ਕਹਿਣਾ ਕਿ ਹਾਂਜੀ ਜਾਮ ਹੈ ਜ਼ਰੂਰੀ ਹੈ, ਜਾਮ ਜ਼ਰੂਰੀ ਸੀਗਾ ਕਹਿਣਾ। ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਕਬੂਤਰਾਂ ਦਾ ਇਕੱਠ ਸੀਗਾ ਜੀ, ਸਾਡੇ ਕਬੂਤਰਾਂ ਦਾ ਤੁਹਾਨੂੰ ਪਤਾ ਸ਼ੌਂਕ ਮਾਰਨ ਲੱਗੇ ਹੋਏ ਨੇ। ਇਹ ਤਾਂ ਸਾਡਾ ਜਵੰਦਰੂ ਸਾਰਿਆਂ ਦਾ ਸ਼ੌਂਕ ਆ ਜੀ।
ਮੈਂ ਇੱਕ- ਮੈਂ ਦਿਖਾਣਾ ਚਾਹਾਂਗਾ, ਐਂਬੂਲੈਂਸ ਵੀ ਫਸੀ ਹੋਈ ਹੈ ਜਾਮ ਦੇ ਵਿੱਚ, ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਇਹ ਸਰਕਾਰ ਨੂੰ ਸਿੱਧਾ ਸਿੱਧਾ ਇਹ ਸਵਾਲ ਕਰ ਰਹੇ ਨੇ ਕਿ ਉਹਨਾਂ ਵੱਲੋਂ ਇਹ ਖੇਡਾਂ ਕਿਉਂ ਬੰਦ ਕੀਤੀਆਂ ਗਈਆਂ। ਹਾਂਜੀ ਭਾਜੀ, ਕੀ ਕਹਿਣਾ ਚਾਹੋਗੇ ਹੋਰ?
ਨਹੀਂ, ਸਰਕਾਰ ਨੂੰ ਅਸੀਂ ਦੱਸਣਾ ਚਾਹੁੰਦੇ ਹਾਂ ਜੀ, ਸਾਡੇ ਆਪਦੇ ਸ਼ੌਂਕ ਨੇ ਜੀ, ਲੱਖਾਂ ਅਸੀਂ ਰੁਪਈਆ ਕਰਦੇ ਆ। ਜਦੋਂ ਅਸੀਂ ਕਬੂਤਰ ਦਾ ਬੱਚਾ ਕਢਾਉਣਾ ਉਦੋਂ ਤੋਂ ਲੈ ਕੇ ਡਾਉਣ ਤੱਕ ਸਾਡੇ ਲੱਖਾਂ ਰੁਪਈਆ ਇਹਨਾਂ ਤੇ ਲੱਗ ਜਾਂਦੇ ਨੇ ਜੀ। ਇਹ ਸ- ਸਰਕਾਰ ਨੂੰ ਚਾਹੀਦਾ ਵੀ ਸਾਡਾ ਜਿਹੜਾ ਇਹਨਾਂ ਨੇ ਲਾਇਆ ਸੀ ਬੈਨ ਉਹ ਖੋਲ੍ਹਣ।
ਤੇ ਸਰ ਕੋਈ ਮੰਗ ਪੱਤਰ ਇਸ ਤੋਂ ਪਹਿਲਾਂ ਸਰਕਾਰ ਨੂੰ ਕੋਈ ਤੁਸੀਂ ਤੁਸੀਂ ਦ- ਦਰਖਾਸਤ ਕੀਤੀ ਹੈ, ਕੋਈ ਦਿੱਤਾ ਉਹਨਾਂ ਨੂੰ ਮੰਗ ਪੱਤਰ ਦਿੱਤਾ?
ਹਾਂਜੀ, ਉਹ ਪਹਿਲਾਂ ਦਿੱਤਾ ਸੀਗਾ ਤੇ ਉਹ ਕਹਿੰਦੇ ਕੋਈ ਗੱਲ ਨਹੀਂ ਵੀ ਅਸੀਂ ਖੋਲਾਂਗੇ ਹੁਣ, ਵੀ ਜਿਹੜੇ ਵੀ ਤੁਹਾਡੀ ਹੈਗੀ ਗੱਲਬਾਤ ਅਸੀਂ ਸੁਣਾਂਗੇ। ਤਾਂ ਕਰਕੇ ਅਸੀਂ ਦੁਬਾਰਾ ਉਰੇ ਇਕੱਠ ਰੱਖਿਆ ਜੀ। ਤੇ ਇਹਦੇ ਵਿੱਚ ਸਾਨੂੰ ਬਸ ਇਹੀ ਆ ਸਰਕਾਰ ਨੂੰ ਬੇਨਤੀ ਵੀ ਸਾਡੀ ਗੱਲ ਮੰਨੀ ਜਾਵੇ।
ਕਿਹੜੀ ਕਿਹੜੀ ਖੇਡਾਂ ਤੁਸੀਂ ਬ- ਬ- ਚਾਹੁੰਦੇ ਹੋ?
ਅਸੀਂ ਜੀ ਕਬੂਤਰ ਹੋ ਗਏ, ਘੋੜੇ ਹੋ ਗਏ, ਕੁੱਤੇ, ਮੁਰਗੇ ਜੀ, ਜੋ ਵੀ ਹੈਗੀ ਸਾਡੀਆਂ ਸਾਰੀਆਂ ਖੇਡਾਂ, ਇਹ ਚਾਰ ਪੰਜ ਖੇਡਾਂ ਨੇ, ਇਹਨਾਂ ਦਾ ਸੀਗਾ ਰੋਕ ਲੱਗਣੀ। ਇਹ ਸਰਕਾਰ ਮੂਹਰੇ ਅਸੀਂ ਬੇਨਤੀ ਕਰਨੀ ਚਾਹੁੰਦੇ ਹਾਂ ਕਿ ਸਾਡੇ ਖੋਲ੍ਹਿਆ ਜਾਵੇ ਜੀ।
ਤੇ ਕਿੱਥੋਂ ਕਿੱਥੋਂ ਸਰ ਇੱਥੇ ਲੋਕ ਇਕੱਠੇ ਹੋਏ ਨੇ?
ਇੱਥੋਂ ਜੀ ਸਾਰੇ ਪੰਜਾਬ ਦੇ ਨੇ, ਫਰੀਦਕੋਟ, ਮੋਗਾ, ਬਠਿੰਡਾ, ਠੀਕ ਹੈ ਜੀ, ਇੱਧਰ ਬਠਿੰਡੇ ਕੰਨੀਓ, ਫਤਿਹਗੜ੍ਹ ਸਾਹਿਬ, ਪਟਿਆਲਾ, ਰਾਜਪੁਰਾ ਜੀ, ਦੁਆਬਾ ਵੀ, ਸਾਰੇ ਪਾਸੇ ਆਏ ਹੋਏ ਨੇ ਜੀ।
ਯਾਨੀ ਸਾਰੇ ਪੰਜਾਬ ਸੂਬ- ਸੂਬੇ ਤੋਂ ਆਏ ਨੇ?
ਹਾਂਜੀ, ਸਾਰਾ ਪੰਜਾਬ ਇਕੱਠਾ ਹੋਇਆ ਜੀ।
ਤੇ ਮੰਗ ਕੀ ਤੁਹਾਡੀ?
ਮੰਗ ਇਹੀ ਆ ਵੀ ਸਾਡਾ ਖੋਲ੍ਹਿਆ ਜਾਵੇ। ਤੁਹਾਨੂੰ ਹੁਣ ਦੇਖਿਆ ਜੀ, ਕਿਹੜੀ ਜਿਹੜੀ ਤੁਸੀਂ ਕਹਿੰਦੇ ਹੋ ਮੰਗ, ਇਕੱਠ ਦੇਖਿਆ ਹੀ ਆ ਜੀ। ਸਾਰੇ ਆਪਦੇ ਆਪਦੇ ਸਾਧਨਾਂ ਦੇ ਜੋ ਵੀ ਹੈਗਾ ਕਰਦੇ ਨੇ, ਜਿੱਦਾਂ ਮਰਜ਼ੀ, ਚਾਹੇ ਗੱਡੀਆਂ ਲੈ ਕੇ ਆਏ ਨੇ, ਬੱਸਾਂ ਕਰਕੇ ਕਿਰਾਏ ਤੇ, ਜਿੱਦਾਂ ਮਰਜ਼ੀ, ਸਾਰਾ ਪੰਜਾਬ ਉਰੇ ਪਹੁੰਚਿਆ ਜੀ। ਸਾਰੇ ਮਤਲਬ ਇਹ ਚਾਹੁੰਦੇ ਨੇ ਵੀ ਸਾਡੇ ਕਬੂਤਰਬਾਜੀ, ਮੁਰਗੇ, ਕੁੱਤੇ ਜੋ ਵੀ ਹੈਗੇ, ਘੋੜੇ ਸਾਰੇ ਖੋਲ੍ਹਿਆ ਜਾਵੇ।
ਬਿਲਕੁਲ ਜੀ, ਸਾਫ਼ ਮੰਗ ਕੀਤੀ ਇਹਨਾਂ ਨੇ ਕਿ ਕਬੂਤਰਬਾਜੀ, ਕੁੱਤਿਆਂ ਦੀ ਜਿਹੜੀ ਦੌੜਾਂ ਨੇ, ਬੈਲ ਗੱਡੀਆਂ ਦੌੜਾਂ, ਉਹਨਾਂ ਨੂੰ ਦੁਬਾਰਾ ਚਲਾਇਆ ਜਾਵੇ। ਸਿੱਧੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਹ ਵੱਡਾ ਇਕੱਠ ਆ। ਦਿਖਾਣਾ ਚਾਹਾਂਗੇ, ਪਰ ਜਿਹੜੀ ਗਰਮੀ ਹੈ ਉਹਦੇ ਵਿੱਚ ਜਲ ਦੀ ਸੇਵਾ ਵੀ ਲਵਾਈ ਗਈ। ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ? ਅਸੀਂ ਅੱਗੇ ਵੀ ਤੁਹਾਨੂੰ ਦਿਖਾਉਂਦੇ ਹਾਂ ਚੀਜ਼ਾਂ। ਹਾਂਜੀ ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਅਸੀਂ ਕਹਿਣਾ ਕਿ ਬਹੁਤ ਵਧੀਆ ਪ੍ਰਬੰਧ ਕੀਤਾ।
ਨਹੀਂ ਤੇ ਕੀ ਮੰਗ ਕੀ ਕਰਦੇ ਹੋ ਤੁਸੀਂ, ਕਿਉਂ ਇੰਨਾ ਜਾਮ ਲੱਗਿਆ?
ਕਰਦੇ ਹਾਂ ਵੀ ਜਿਹੜੀਆਂ ਸਾਡੀਆਂ ਰਵਾਇਤੀ ਖੇਡਾਂ ਇਹ ਕਿਉਂ ਬੰਦ ਕਰਦੇ ਆ? ਇਹ ਜਿਹੜੀਆਂ ਰਵਾਇਤੀ ਖੇਡਾਂ ਹੈ, ਜਿਸ ਤਰ੍ਹਾਂ ਕੁੱਤਿਆਂ ਦੀਆਂ ਦੌੜਾਂ ਹੈ, ਬੈਲ ਦੌੜਾਂ, ਕਬੂਤਰਾਂ ਦੀ ਕਬੂਤਰਬਾਜ਼ੀ ਹੈ, ਇਹ ਕਾਹਤੋਂ ਬੰਦ ਕਰਦੇ ਆ? ਕੋਈ ਇਹਨਾਂ ਦਾ ਇਹ ਕੋਈ ਇਹਨਾਂ ਨੂੰ ਕੀ ਸਾਈਡ ਇਫੈਕਟ ਹੈ?
ਤੇ ਆ ਜਿਹੜਾ ਜਾਮ ਲੱਗਿਆ, ਲੋਕ ਜਿਹੜੇ ਹਰਾਸ ਹੋ ਰਹੇ ਨੇ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਇਹਦੇ ਬਾਰੇ ਤਾਂ ਹੁਣ ਅਸੀਂ ਆਪਦੀ ਮੰਗ ਕਰਦੇ ਹਾਂ, ਅਸੀਂ ਹੁਣ ਕੀ ਕਰੀਏ ਫਿਰ, ਅਸੀਂ ਤਾਂ ਆਪਦੀ ਮੰਗ ਕਰ ਰਹੇ ਹਾਂ।
ਤੇ ਸਰਕਾਰ ਨੂੰ ਤੁਸੀਂ ਕੋਈ ਲਿਖਤੀ ਕੋਈ ਦਿੱਤਾ, ਕੋਈ ਮੰਗ ਕੀਤੀ ਸੀ ਇਸ ਤੋਂ ਪਹਿਲਾਂ ਤੁਸੀਂ?
ਨਹੀਂ, ਅੱਗੇ ਨਹੀਂ ਕੋਈ ਲਿਖਤੀ ਮੰਗ ਕੀਤੀ, ਹੁਣ ਅਸੀਂ ਸਰਕਾਰ ਅੱਗੇ ਮੰਗ ਰੱਖਾਂਗੇ।
ਤੇ ਹੁਣ ਕੀ ਕਹਿੰਦੇ ਹੋ ਤੁਸੀਂ, ਚੱਲਣੀ ਚਾਹੀਦੀ ਹੈ ਦੁਬਾਰਾ ਖੇਡਾਂ ਸ਼ੁਰੂ ਹੋਣੀ ਚਾਹੀਦੀ?
ਜ਼ਰੂਰ ਜ਼ਰੂਰ ਜੀ, ਚੱਲਣੀਆਂ ਚਾਹੀਦੀਆਂ। ਵੇਖੋ, ਅਸੀਂ ਕੰਮ ਛੱਡ ਗਏ ਆ, ਗਰਮੀ ਦੇ ਦਿਨ, ਅਸੀਂ ਕਿਸ ਤਰ੍ਹਾਂ ਅਸੀਂ ਖੱਜਲ ਖੁਆਰੀ ਹੋ ਰਹੇ।
ਕਿ- ਕਿੱਥੋਂ ਆਏ ਹੋ ਤੁਸੀਂ?
ਅਸੀਂ ਜੀ ਬਿਲਕੁਲ ਤਾਰਾਂ ਤੋਂ ਆਏ, ਬਾਰਡਰ ਤੋਂ।
ਬਾਰਡਰ ਤੋਂ।
ਹਾਂਜੀ।
ਕਿਹੜੀ ਜਗ੍ਹਾ ਤੋਂ?
ਅਸੀਂ ਤਰਨਤਾਰਨ ਸਾਹਿਬ ਜ਼ਿਲ੍ਹਾ ਸਾਡਾ ਜੀ, ਅਸੀਂ ਖੇਮਕਰਨ ਤੋਂ ਆਏ।
ਖੇਮਕਰਨ ਤੋਂ ਆਏ ਹੋ। ਤਰਨਤਾਰਨ ਜਿਹੜਾ ਹੈਗਾ ਸਰਹੱਦੀ ਇਲਾਕਾ ਹੈਗਾ, ਉੱਥੋਂ ਤੋਂ ਆਏ ਨੇ, ਗੱਲਬਾਤ ਕੀਤੀ ਹੈ। ਸਾਡੇ ਨਾਲ ਮੌਜੂਦ ਨੇ ਪ੍ਰਬੰਧਕ ਰਾਜੂ, ਗੱਲਬਾਤ ਕਰਾਂਗੇ ਜਿਹੜੀ ਰਵਾਇਤੀ ਖੇਡਾਂ ਸਰਕਾਰ ਵੱਲੋਂ ਬੰਦ ਕੀਤੀਆਂ ਗਈਆਂ ਨੇ। ਹਾਂਜੀ ਰਾਜੂ ਜੀ, ਕੀ ਕਹਿਣਾ ਚਾਹੋਗੇ?
ਬਾਈ ਜੀ, ਜਿਹੜੀਆਂ ਇਹ ਰਵਾਇਤੀ ਖੇਡਾਂ ਬੰਦ ਕੀਤੀਆਂ ਗਈਆਂ ਸੀ, ਕੋਈ ਵਿਰੋਧ ਨਹੀਂ ਕੀਤਾ ਇਹ 'ਚ ਕਿਸੇ ਦਾ। ਅਸੀਂ ਸਰਕਾਰ ਵੱਲੋਂ ਮੰਗ ਕੀਤੀ ਸੀ, ਉਹਨਾਂ ਨੇ ਸਾਡੇ ਪੱਤਰ ਨੂੰ ਸਾਈਨ ਕਰਕੇ ਸਾਡੇ ਲਈ ਦਿੱਤਾ ਵੀ ਹਾਂ, ਇਹ ਖੇਡਾਂ ਤੁਹਾਡੇ ਲਈ ਖੋਲ੍ਹ ਦਿੱਤੀਆਂ ਨੇ। ਇਹ ਸਿਰਫ ਜਿਹੜਾ ਇਕੱਠ ਸੀਗਾ ਸਰਕਾਰ ਦਾ ਲਾ ਲਓ, ਕਬੂਤਰਬਾਜ਼ ਭਰਾਵਾਂ ਦਾ ਲਾ ਲਓ, ਕੁੱਤਿਆਂ ਦਾ ਲਾ ਲਓ, ਘੋੜਿਆਂ ਦਾ ਲਾ ਲਓ, ਇਹ ਧੰਨਵਾਦ ਕਰਨ ਲਈ ਸੀਗਾ ਤੇ ਇਹਨਾਂ ਨੇ ਜਿਹੜਾ ਵੀ ਆਪਣਾ ਉਲੀਕਿਆ ਸੀਗਾ ਉਹਦਾ ਧੰਨਵਾਦ ਕਰਨ ਲਈ ਇਹ ਪ੍ਰੋਗਰਾਮ ਸੀਗਾ।
ਤੇ ਰਾਜੂ ਜੀ, ਕਿਹੜੀ ਕਿਹੜੀ ਖੇਡਾਂ ਦੀ ਤੁਸੀਂ ਮੰਗ ਕਰ ਰਹੇ ਹੋ?
ਮੰਗ ਵੀਰੇ ਸਾਰੀਆਂ ਖੇਡਾਂ ਹੀ ਚਾਹੀਦੀਆਂ, ਚਾਹੇ ਛੋਟਾ ਬੱਚਾ, ਚਾਹੇ ਵੱਡਾ, ਚਾਹੇ ਸੀਨੀਅਰ ਆ। ਇੱਥੋਂ ਤੱਕ ਵੀ ਬਜ਼ੁਰਗਾਂ ਦੀ ਵੀ ਦੌੜਾਂ ਹੋਣੀਆਂ ਚਾਹੀਦੀਆਂ। ਬਜ਼ੁਰਗ ਬੰਦਾ ਕੋਈ ਵੀ ਕਿਸੇ ਚੀਜ਼ ਐਕਸਪਰਟ ਆ, ਉਹਨੂੰ ਉਦਾਂ ਦੀ ਗੇਮ ਮਿਲਣੀ ਚਾਹੀਦੀ ਹੈ ਜੀ।
ਆ ਪਿੱਛੇ ਸਰ ਰਾਜੂ ਜੀ, ਕਬੂਤਰਬਾਜੀ ਤੇ ਵੀ ਬ- ਬੈਨ ਲਾਤੇ ਸਰਕਾਰ ਨੇ, ਅ, ਜਿਹੜੀ ਜਿਹੜੀ ਦੌੜਾਂ ਨੇ, ਬਲਦਾਂ ਦੀ ਦੌੜਾਂ, ਉੱਚ ਵੀ ਬ- ਬੈਨ ਬੈਨ ਲੱਗਿਆ ਵਾ, ਕੀ ਕਹਿਣਾ ਚਾਹੋਗੇ?
ਉਹ ਭਾਜੀ ਉਹ ਭਾਜੀ ਬੈਨ ਨਹੀਂ ਸੀ ਲੱਗਿਆ, ਉਹ ਕੁਝ ਮੰਨ ਕੇ ਚਲੋ ਕਈ ਵਾਰੀ ਗਲਤ ਚੀਜ਼ਾਂ ਮਾਈਂਡ ਦੇ ਵਿੱਚ ਆ ਜਾਂਦੀਆਂ ਹੁੰਦੀਆਂ, ਕੁਝ ਗਲਤ ਫਹਿਮੀ ਹੋ ਗਈ ਤੇ ਉਹ ਅੱਗੇ ਹੁਣ ਸਾਡੇ ਪ੍ਰਧਾਨ ਜੀ ਗੱਲਬਾਤ ਕਰਨਗੇ ਉਹਨਾਂ ਨਾਲ ਵੀ ਇਹ ਖੇਡਾਂ ਜਿਹੜੀਆਂ ਅੱਗੇ ਤੋਂ ਵਧੀਆ ਤਰੀਕੇ ਨਾਲ ਹੋਣਗੀਆਂ ਤੇ ਜਿਹੜੀ ਇਹਨਾਂ ਦੇ ਵਿੱਚ ਕਿਸੇ ਸਰਕਾਰ ਨੂੰ ਕੋਈ ਦਿੱਕਤ ਆਉਂਦੀ ਆ ਜਾਂ ਉਦੋਂ ਦਾ ਕੋਈ ਵੀ ਮੋਹਤਬਾਰ ਬੰਦਾ ਵੀ ਜਿਹੜਾ ਕਹਿੰਦਾ ਵੀ ਸਾਨੂੰ ਇਹ ਚੀਜ਼ ਦਿੱਕਤ ਆ ਰਹੀ ਆ, ਜਿਹੜੀ ਉਹ ਦਿੱਕਤ ਆ ਰਹੀ ਆ ਉਹਨੂੰ ਕਲੀਅਰ ਕੀਤਾ ਜਾਊਗਾ।
ਕੋਈ ਗਲਤ ਫਹਿਮੀ ਹੋ ਗਈ ਲੱਗਦੀ।
ਜਿਵੇਂ ਕਈ ਬੰਦੇ ਕਹਿੰਦੇ ਵੀ ਕਬੂਤਰਾਂ ਨੂੰ ਨਸ਼ਾ ਦਿੱਤਾ ਜਾਂਦਾ, ਤਾਂ ਉਹ ਜਦੋਂ ਮਰਜ਼ੀ ਸਾਡੇ ਨਾਲ ਆ ਕੇ ਕਲੀਅਰ ਕਰ ਲੈਣ, ਅਸੀਂ ਉਹ ਚੀਜ਼ ਚੀਜ਼ ਨੂੰ ਕਲੀਅਰ ਕਰਕੇ ਦੱਸਾਂਗੇ ਉਹਨਾਂ ਨੂੰ ਵੀ ਇਹ ਕਲੀਅਰ ਆ ਬਾਈ ਜੀ, ਇਹ 'ਚ ਕੋਈ ਨਸ਼ਾ ਨਹੀਂ ਦਿੱਤਾ ਜਾਂਦਾ।
ਜੀ ਜੀ। ਤੇ ਤੇ ਰਾਜੂ ਜੀ, ਕਿੱਥੋਂ ਖੇਡ ਪ੍ਰੇਮੀ ਕਿੱਥੋਂ ਕਿੱਥੋਂ ਆਏ ਨੇ?
ਬਾਈ ਜੀ ਆਲ ਪੰਜਾਬ ਹੀ ਆਇਆ ਜੀ।
ਹੂੰ।
ਹਾਂ, ਕਿਸੇ ਨੂੰ ਬਸ ਜਿਨ੍ਹਾਂ ਨੇ ਵੀਡੀਓ ਦੇਖ ਲਈ ਉਹ ਬਾਈ ਜੀ ਪਹੁੰਚੇ ਹੀ ਆ। ਫਿਰੋਜ਼ਪੁਰ ਕਿੱਥੇ ਆ, ਦਿੱਲੀ ਕਿੱਥੇ ਆ, ਦਿੱਲੀੋਂ ਵੀ ਬਾਈ ਬੰਦੇ ਪਹੁੰਚੇ ਇੱਥੇ, ਕੁਰੂਕਸ਼ੇਤਰ ਤੋਂ ਵੀ ਬੰਦੇ ਆਏ ਆ ਤੇ ਮਾਲਵਾ ਦੁਆਬਾ ਏਰੀਆ ਸਾਰਾ ਹੀ ਪਹੁੰਚਿਆ ਜੀ। ਕਿਸੇ ਨੇ ਕਿਸੇ ਦੇ ਮਨ ਵਿੱਚ 'ਚ ਕੋਈ ਗੱਲਬਾਤ ਨਹੀਂ ਹੈਗੀ ਵੀ ਸਾਨੂੰ ਕੋਈ ਬੈਰ ਵਿਰੋਧ ਆ, ਸਾਰੇ ਬਾਈ ਆਪ ਦਾ ਖਰਚਾ ਕਰਕੇ ਆਏ ਆ, ਕਿਸੇ ਦੇ ਕਹਿਣ ਤੇ ਨਹੀਂ ਆਏ, ਜਿਨ੍ਹਾਂ ਨੂੰ ਸ਼ੌਂਕ ਸੀ ਸਾਰੇ ਬੰਦੇ ਪਹੁੰਚੇ ਆ।
ਤੇ ਧੰਨਵਾਦ ਕਰਨਾ ਚਾਹੋਗੇ ਸਭ ਦਾ?
ਬਾਈ ਜੀ ਮੈਂ ਤਹਿ ਦਿਲੋਂ ਸਾਡੇ ਪ੍ਰਬੰਧਕ ਵੀਰਾਂ ਦਾ ਤੇ ਖਾਸ ਤੌਰ ਤੇ ਜਿਹੜਾ ਸਾਡਾ ਸੋਨੀ ਬਰਮਪੁਰ ਆ ਬਾਈ, ਉਹਨਾਂ ਦਾ, ਉਹਨਾਂ ਦੇ ਗਰੁੱਪ ਦਾ, ਜਿੰਨੇ ਵੀ ਗਰੁੱਪ ਬਣੇ ਆ ਸੀਨੀਅਰ ਨੇ ਜਿਹੜੇ ਆਪਾਂ ਤੋਂ, ਉਹਨਾਂ ਸਾਰਿਆਂ ਦਾ ਧੰਨਵਾਦ ਆ ਵੀ ਉਹਨਾਂ ਨੇ ਸਾਡੇ ਇਸ ਪ੍ਰੋਗਰਾਮ ਨੂੰ ਬਹੁਤ ਵੱਡਾ ਹੰਗਾਰਾ ਦਿੱਤਾ ਤੇ ਸਾਡੇ ਵੀ ਜਿੰਨੇ ਵੀ ਸਿਆਸੀ ਲੀਡਰ ਪਹੁੰਚੇ ਆ, ਉਹਨਾਂ ਨੇ ਕਿਸੇ ਸਿਆਸਤ ਤੋਂ ਬਿਨਾਂ ਗੱਲਬਾਤ ਕੀਤੀ ਆ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਜੀ।
ਤੇ ਲੋਕ ਸਰ ਇੱਥੇ ਬੱਸ ਆਪਣੀ ਬੱਸਾਂ ਤੇ ਵੀ ਆਏ ਨੇ, ਟਰਾਲਿਆਂ 'ਤੇ ਵੀ ਭਰ ਭਰ ਕੇ ਆਏ ਨੇ।
ਬਾਈ ਜੀ ਇੱਥੇ ਬੰਦੇ ਜਿਨ੍ਹਾਂ ਨੂੰ ਹਜੂਮ ਸੀਗਾ ਜੀ, ਉਹ ਤੁਰ ਕੇ ਵੀ ਆਏ ਆ ਜੀ, ਬੰਦੇ ਤੁਰ ਕੇ ਵੀ ਆਏ ਆ ਤੇ ਪੂਰੇ ਵਧੀਆ ਤਰੀਕੇ ਨਾਲ ਪਹੁੰਚੇ ਆ ਜੀ ਇੱਥੇ।
ਸਰਕਾਰ ਦੀਆਂ ਰੈਲੀਆਂ ਤੇ ਜਾਂਦੇ ਨੇ ਲੋਕ।
ਹਾਂਜੀ ਵੀਰ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੈਂ ਇਹ ਕਹਿਣਾ ਜੀ, ਉਰੇ ਕੋਈ ਆਪਣੇ ਲਾਲਚ ਲਈ ਨਹੀਂ ਆਇਆ ਵੀ ਜਿਵੇਂ ਹੁਣ ਸਰਕਾਰ ਦੀ ਰੈਲੀ ਹੁੰਦੀ ਆ, ਪਿੰਡੋਂ ਬੱਸਾਂ ਜਾਂਦੀਆਂ ਨੇ, ਸ਼ਾਮ ਨੂੰ ਸਰਪੰਚ ਫੇਰ ਉਹਨਾਂ ਨੂੰ ਪਾਰਟੀ ਕਰਦਾ, ਆਪਣਾ ਖਰਚਾ ਕਰਕੇ ਦਸ ਦਸ ਬੱਸਾਂ ਲੈ ਕੇ, ਗੱਡੀਆਂ ਲੈ ਕੇ ਆਪਣੇ ਸਾਰੇ ਆਪਣੀਆਂ ਖੇਡਾਂ ਨੂੰ ਬਚਾਉਣ ਲਈ ਆਏ ਨੇ।
ਹੂੰ। ਆਪਣੇ ਪੱਧਰ ਤੇ ਆਪਣਾ ਖਰਚਾ ਕਰਕੇ ਬੋਲ। ਤੇ ਕੀ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਬਸ ਸਾਡੀਆਂ ਖੇਲਾਂ ਦੇ ਉੱਤੇ ਕੋਈ ਬੈਨ ਨਹੀਂ ਲੱਗਣਾ ਚਾਹੀਦਾ, ਕੋਈ ਰੋਕ ਨਹੀਂ ਲੱਗਣੀ ਚਾਹੀਦੀ, ਜਿਵੇਂ ਪਹਿਲਾਂ ਚੱਲਦੀਆਂ ਉੱਦਾਂ ਹੀ ਚੱਲਣ ਜੀ।
ਬਿਲਕੁਲ ਜੀ, ਗੱਲਬਾਤ ਕੀਤੀ ਪ੍ਰਬੰਧਕਾਂ ਨਾਲ, ਇਹਨਾਂ ਨੇ ਮੰਗ ਵੀ ਕੀਤੀ ਹੈ ਕਿ ਸਰਕਾਰ ਤੋਂ ਦਰਖਾਸਤ ਕੀਤੀ ਹੈ ਕਿ ਜਿਹੜੀ ਰਵਾਇਤੀ ਖੇਡਾਂ ਨੇ ਉਹਨੂੰ ਬਕਾਇਦਾ ਚਲਾਇਆ ਜਾਵੇ। ਤੇ ਹਾਂਜੀ, ਕੀ ਕਹਿਣਾ ਚਾਹੁੰਦੇ ਹੋ?
ਬਹੁਤ ਸੋਹਣਾ ਪ੍ਰੋਗਰਾਮ ਹੋਇਆ ਜੀ। ਅਸੀਂ ਬਹੁਤ ਖੁਸ਼ ਹਾਂ ਕਿ ਸਾਨੂੰ ਸਾਡੇ ਹੱਕ ਮਿਲ ਗਿਆ, ਜਿਹੜੀ ਵਿਰਾਸਤੀ ਖੇਡਾਂ ਸਾਡੀਆਂ ਸਾਨੂੰ ਖੇਡਣ ਨੂੰ ਮਿਲ ਗਈਆਂ ਸਾਨੂੰ, ਅਸੀਂ ਬਹੁਤ ਖੁਸ਼ ਹਾਂ ਜੀ।
ਨਹੀਂ, ਮਿਲ ਕਿੱਦਾਂ ਗਈਆਂ? ਸਰਕਾਰ ਨੇ ਕਰਤੀ, ਸ਼ੁਰੂ ਕਰਤੀਆਂ ਨੇ?
ਹਾਂਜੀ, ਸਰਕਾਰ ਨੇ ਸਾਨੂੰ ਆਦੇਸ਼ ਦੇ ਦਿੱਤਾ ਜੀ। ਹਾਂਜੀ, ਕਹਿੰਦੇ ਵੀ ਤੁਸੀਂ ਖੇਡ ਸਕਦੇ ਆ ਖੇਡ। ਹਾਂਜੀ, ਬਹੁਤ ਧੰਨਵਾਦ ਸਰਕਾਰ, ਸੀਐਮ ਸਾਹਿਬ ਦਾ ਬਹੁਤ ਧੰਨਵਾਦ ਜੀ।
ਸੀਐਮ ਸਾਹਿਬ ਦਾ ਧੰਨਵਾਦ ਕਰ ਰਹੇ ਨੇ। ਇਹਨਾਂ ਵੱਲੋਂ ਕਿਹਾ ਗਿਆ ਕਿ ਸਰਕਾਰ ਵੱਲੋਂ ਸ਼ੁਰੂਆਤ ਕਰ ਦਿੱਤੀ ਗਈ ਹੈ ਖੇਡਾਂ ਦੀ ਤੇ ਬਾਕੀ ਆਉਣ ਵਾਲਾ ਸਮਾਂ ਦੱਸੂਗਾ। ਗੱਲਬਾਤ ਕੀਤੀ ਹੈ ਜਿਹੜੇ ਰਾਜੂ ਜੀ ਪ੍ਰਬੰਧਕ ਸੀ, ਗੱਲਬਾਤ ਕੀਤੀ ਉਹਨਾਂ ਨੇ ਸਰਕਾਰ ਤੋਂ ਮੰਗ ਕੀਤੀ ਹੈ ਕਿ ਰਵਾਇਤੀ ਖੇਡਾਂ ਉੱਦਾਂ ਹੀ ਚੱਲਣੀਆਂ ਚਾਹੀਦੀਆਂ ਚਾਹੀਦੀਆਂ ਨੇ ਜਿਵੇਂ ਪਹਿਲਾਂ ਚੱਲਦੀਆਂ ਸੀਗੀਆਂ। ਸਾਡੇ ਨਾਲ ਮੌਜੂਦ ਨੇ ਖੇਡ ਪ੍ਰੇਮੀ ਸੋਨੀ ਜੀ, ਇਹਨਾਂ ਵੱਲੋਂ ਭਰਵਾਂ ਇਕੱਠ ਕੀਤਾ ਗਿਆ। ਹਾਂਜੀ ਸੋਨੀ ਜੀ, ਕੀ ਕਹਿਣਾ ਚਾਹੋਗੇ?
ਨਹੀਂ ਜੀ, ਇਕੱਠ ਤਾਂ ਮਤਲਬ ਪਬਲਿਕ ਨਹੀਂ, ਜਿਹੜੀ ਆਪਣੀ ਸੰਗਤ ਜੁੜੀ ਹੈ ਜੀ, ਅਸੀਂ ਤਾਂ ਉਹਨਾਂ ਦਾ ਹੀ ਧੰਨਵਾਦ ਕਰਾਂਗੇ ਵੀ ਤੁਸੀਂ ਯਕੀਨ ਕਰੋ ਦਿੱਲੀ, ਹਰਿਆਣਾ, ਅੰਮ੍ਰਿਤਸਰੋਂ ਤੀਹ ਤੀਹ ਬੱਸਾਂ ਆਈਆਂ ਨੇ ਜੀ, ਮਾਝੇ ਚੋਂ, ਦੁਆਬੇ ਚੋਂ, ਬਠਿੰਡਾ, ਮਾਨਸਾ, ਕੋਈ ਜ਼ਿਲ੍ਹਾ ਇਹੋ ਜਿਹਾ ਹੈ ਨਹੀਂ ਜਿਹੜੇ ਸ਼ਹਿਰ ਚੋਂ ਨਾ ਸੰਗਤ ਪਹੁੰਚੀ ਹੋਵੇ।
ਕੀ ਮੰਗ ਕੀ ਸੀ ਤੁਹਾਡੀ, ਕਾਹਦੇ ਵਾਸਤੇ ਇਕੱਠ ਹੋਇਆ?
ਮੰਗ ਸਾਡੀ ਇਹ ਆ ਨਹੀਂ ਵੀ ਜਿਹੜੀਆਂ ਆਪਣੀਆਂ ਵਿਰਾਸ ਵਿਰਾਸਤੀ ਖੇਡਾਂ ਨੇ ਇਹਨਾਂ ਤੇ ਕੋਈ ਪਾਬੰਦੀ ਨਹੀਂ ਚਾਹੀਦੀ। ਜਿਹੜੀ ਇੱਕ ਪੇਟਾ ਨਾਂ ਦੀ ਸੰਸਥਾ ਵਾ, ਉਹਨਾਂ ਨੂੰ ਐਂ ਲੱਗਦਾ ਵੀ ਲੋਕ ਇਹ ਜ਼ੁਲਮ ਕਰਦੇ ਆ, ਪਰ ਸਾਨੂੰ ਉਹ ਬੰਦਾ ਦੇ ਦੇਣ, ਘਰੇ ਰੱਖਾਂਗੇ, ਰੋਟੀ ਪਾਣੀ ਖਵਾਵਾਂਗੇ, ਉਹ ਸਾਰਾ ਨੋਟ ਕਰੀ ਜਾਵੇ ਵੀ ਕੀ ਕਰਦੇ ਆ ਸਵੇਰ ਤੋਂ ਲੈ ਕੇ ਸ਼ਾਮ ਤੱਕ। ਉਸ ਤੋਂ ਬਾਅਦ ਦੋ ਮਹੀਨੇ, ਅੱਜ ਤਿੰਨ ਮਹੀਨੇ ਰਹੇ ਉੱਥੇ, ਉਹ ਤਿੰਨ ਮਹੀਨੇ ਬਾਅਦ ਉਹ ਗਰਾਊਂਡ ਰਿਪੋਰਟ ਦੇ ਦੇਵੇ ਵੀ ਆਹ ਇਸ ਤਰ੍ਹਾਂ ਨਾਲ ਇਹ ਕਬੂਤਰਾਂ ਨੂੰ ਸਾਂਭਦੇ ਆ, ਇਸ ਤਰ੍ਹਾਂ ਉਡਾਉਂਦੇ ਆ, ਫਿਰ ਉਹਨਾਂ ਨੂੰ ਪਤਾ ਲੱਗਦਾ, ਕਿਉਂਕਿ ਬੈਠੇ ਏਸੀ ਦਫ਼ਤਰਾਂ 'ਚ ਆਪਦੇ ਕਾਨੂੰਨ ਬਣਾ ਕੇ ਪੇਸ਼ ਕਰ ਦਿੰਦੇ ਨੇ, ਉਹ ਸਾਡੇ ਬਾਰੇ ਕੀ ਜਾਣਦੇ ਨੇ। ਅਸੀਂ ਚਾਹ ਵੀ ਖੁੱਡੇ 'ਚ ਪੀਂਦੇ ਹਾਂ ਜਾ ਕੇ ਰਾਤ ਨੂੰ ਆ ਕੇ, ਚਾਹੇ ਹੁਣ ਰਾਤ ਮੈਂ ਇੱਥੋਂ ਗਿਆਰਾਂ ਵਜੇ ਗਿਆ ਜੀ, ਪਹਿਲਾਂ ਖੁੱਡੇ ਖੋਲ੍ਹ ਕੇ ਦੇਖੇ ਵੀ ਕਿਸੇ ਨੂੰ ਪਾਣੀ ਧਾਣੀ ਜਾਂ ਕੋਈ ਵੀ।
ਯਾਰ ਪੂਰੀ ਸਾਂਭ ਸੰਭਾਲ ਰੱਖੀ ਜਾਂਦੀ।
ਮੈਂ ਕਿਹਾ ਜੀ ਵੀਰੇ ਤੁਸੀਂ ਆ ਕੇ ਦੇਖ ਲਓ, ਕੂਲਰ ਲੱਗੇ ਹੋਏ ਨੇ ਬਕਾਇਦਾ, ਮੱਛਰਦਾਨੀਆਂ ਲੱਗੀਆਂ ਹੋਈਆਂ ਨੇ।
ਇਹ ਤਾਂ ਸਰ ਆਪਾਂ ਕਬੂਤਰ ਦੀ ਗੱਲ ਕਰੀਏ, ਹੋਰ ਵੀ ਜਿਹੜੀ ਖੇਡਾਂ ਨੇ ਜਿਵੇਂ ਬਲਦਾਂ ਦੀ ਦੌੜਾਂ, ਕੁੱਤਿਆਂ ਦੀ ਦੌੜਾਂ।
ਤੁਸੀਂ ਦੇਖੋ ਬਲਦਾਂ ਪੇਟਾ ਕੀ ਕਹਿੰਦੀ ਆ, ਉਹ ਕਹਿੰਦੇ ਵੀ ਸਾਡੇ ਜਿਹੜੇ ਬਲਦ ਭੱਜਣੇ ਆ ਉਹ ਇੱਕੀ ਤੋਂ ਬਾਈ ਸਕਿੰਟਾਂ ਦੀ ਰੇਸ ਹੁੰਦੀ ਹੈ ਜੀ ਉਹਨਾਂ ਦੀ, ਇੱਕ ਵਾਰੀ ਭੱਜਣਾ ਉਹਨਾਂ ਨੇ। ਉਹਨਾਂ ਨੂੰ ਅਸੀਂ ਕੁਐਸਚਨ ਪੁੱਟ ਅਪ ਕੀਤਾ ਵੀ ਤੁਸੀਂ ਜਿਹੜੇ ਬਲਦ ਸ਼ਹਿਰਾਂ ਦੇ ਵਿੱਚ ਤੀਹ ਤੀਹ ਕੁਇੰਟਲ ਲੋਹਾ ਢੋਂਦੇ ਆ, ਵੀ ਉਹ ਕਾਹਤੋਂ ਨਹੀਂ ਦੇਖਦੇ ਤੁਹਾਨੂੰ? ਕਹਿੰਦੇ ਨਹੀਂ ਉਹ ਤਾਂ ਬਣੇ ਹੋਏ ਨੇ ਉਹ ਕੰਮ ਲਈ। ਹੁਣ ਇੱਕ ਬਲਦਾਂ ਦੇ ਹੱਡ ਘਸੇ ਪਏ ਨੇ, ਠੀਕ ਹੈ ਜੀ, ਇੰਨਾ ਵਜ਼ਨ ਪਾ ਕੇ ਲੈ ਕੇ ਜਾਂਦੇ ਨੇ, ਤੇ ਅਸੀਂ ਜੇ ਇੱਕੀ ਸਕਿੰਟ ਭੱਜਦੇ ਉਹ ਵੀ ਹਫ਼ਤੇ ਬਾਅਦ, ਤੇ ਜਿਹੜੀ ਉਹਨਾਂ ਦੀ ਘਰੇ ਜਾ ਕੇ ਮਾਲਸ਼ ਕਰਨੀ ਆ, ਘਿਓ ਚਾਰਨਾ, ਪਤਾ ਹੀ ਨਹੀਂ ਕਿੰਨਾ ਕੁ ਜੀ। ਉਹ ਜਿਹੜਾ ਹੁਣ ਆ ਗਿਆ ਕੁੱਤਿਆਂ ਵਾਲਾ, ਕੁੱਤਿਆਂ ਦਾ ਤੁਸੀਂ ਯਕੀਨ ਕਰੋ ਇੱਕ ਕੁੱਤਾ ਬਾਰਾਂ ਤੇਰਾਂ ਲੱਖ ਚ ਇੰਪੋਰਟ ਹੁੰਦਾ, ਬਾਹਰੋਂ ਮੰਗਵਾਉਂਦੇ ਨੇ, ਇੰਨਾ ਖਰਚਾ ਕੁੱਤਾ ਲਿਆਉਣ ਤੇ ਆ ਜਾਂਦਾ, ਫਿਰ ਸਾਂਭਣ ਤੇ, ਫਿਰ ਮੱਖਣੀ, ਜਿੰਨਾ ਵੀ ਆਈਟਮ ਉਹ ਖਾਂਦਾ, ਤੇ ਭੱਜਣਾ ਉਹਨੇ ਸਿਆਲਾਂ 'ਚ ਇੱਕ ਮਹੀਨਾ।
ਤੇ ਮੁੱਖ ਮੰਤਰੀ ਸਾਹਿਬ ਨੂੰ ਕੀ ਤੁਹਾਡੀ ਅਪੀਲ, ਕੀ ਕਹਿਣਾ ਚਾਹੋਗੇ?
ਮੁੱਖ ਮੰਤਰੀ ਨੂੰ ਇਹੀ ਬੇਨਤੀ ਹੈ ਵੀ ਸਾਡਾ ਇੱਕ ਐਕਟ ਬਣ ਜਾਵੇ, ਕਾਨੂੰਨ ਬਣ ਜਾਵੇ, ਵੀ ਐਵੇਂ ਸਾਨੂੰ ਜਿਵੇਂ ਕੋਈ ਬਾਜ਼ੀਆਂ ਤੇ ਆ ਗਿਆ, ਕੁੱਤਿਆਂ ਦੀਆਂ ਖੇਡਾਂ ਤੇ ਪੁਲਿਸ ਆ ਗਈ, ਸਾਨੂੰ ਖੱਜਲ ਹੋਣਾ ਪੈਂਦਾ। ਕਿੰਨੇ ਬੰਦਾ ਮਤਲਬ ਬਾਹਰੋਂ ਵੀ ਆਉਂਦੇ ਨੇ ਸ਼ੌਂਕ ਵਾਲੇ ਬੰਦੇ, ਬਾਹਰੋਂ ਆ ਕੇ ਉਹ ਇੰਨੀ ਦੇਖਭਾਲ ਕਰਦੇ ਆ, ਫਿਰ ਵਿਚਾਰੇ ਨਿਰਾਸ਼ ਮੁੜਦੇ ਆ। ਜਦੋਂ ਇੱਥੇ ਕੋਈ ਪੁਲਿਸ ਪੈ ਜਾਂਦੀ, ਅਗਲਾ ਕਹਿੰਦਾ ਕੋਈ ਕੇਸ ਨਾ ਬਣ ਜਾਵੇ ਜੀ। ਜਾਣੀ ਕਿ ਇਹੀ ਬੇਨਤੀ ਆ ਵੀ ਪਹਿਲਾਂ ਇਹਨਾਂ ਨੂੰ ਗਰਾਊਂਡ ਲੈਵਲ ਦੀ ਰਿਪੋਰਟ ਚੈੱਕ ਕਰਨ ਵੀ ਕੀ ਕਰਦੇ ਨੇ, ਫੇਰ ਕੋਈ ਫੈਸਲਾ ਲੈਣ।
ਤੇ ਸੋਨੀ ਜੀ, ਧੰਨਵਾਦ ਕਰਨਾ ਚਾਹੋਗੇ ਜਿਹੜੇ ਆਪਣੇ ਵੀਰ ਇੱਥੇ ਪਹੁੰਚੇ ਨੇ?
ਮੈਂ ਕਹੀ ਧੰਨਵਾਦ ਛੱਡੋ, ਮੈਂ ਤਾਂ ਚਰਨਾਂ 'ਚ ਬੈਠਣ ਨੂੰ ਤਿਆਰ ਹਾਂ ਜੀ ਉਹਨਾਂ ਦੇ ਲਈ, ਕਿਉਂਕਿ ਉਹਨਾਂ ਕਰਕੇ ਇਕੱਠ ਹੋਇਆ ਜੀ ਇਹ।
ਇੱਕ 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 ਇਕੱਠ ਦੇ ਵਿੱਚ ਨਾ ਆਪਾਂ ਜਾਮ ਬਹੁਤ ਵੱਡਾ ਲੱਗਿਆ ਬੱਦੋਵਾਲ ਤੋਂ ਲੈ ਕੇ ਮੁੱਲਾਪੁਰ ਤੱਕ, ਇਹਦੇ ਬਾਰੇ ਤੁਹਾਡੇ ਆਮ ਲੋਕ ਜਿਹੜੀ ਪਰੇਸ਼ਾਨੀ ਆ ਰਹੀ ਹੈ।
ਸਾਨੂੰ ਪਤਾ ਕੀ ਗੱਲ ਆ ਵੀਰ ਜੀ, ਮੈਂ ਸਾਨੂੰ ਆਈਡੀਆ ਨਹੀਂ ਸੀਗਾ ਜੀ, ਯਕੀਨ ਕਰ ਲਓ ਸਾਨੂੰ ਇਹ ਚੀਜ਼ ਦਾ ਆਈਡੀਆ ਨਹੀਂ ਸੀਗਾ। ਫਿਰ ਅਸੀਂ ਨਹੀਂ ਕਿਤੇ ਹੋਰ ਰੱਖਦੇ, ਸਾਡਾ ਦਸ ਤੋਂ ਬਾਰਾਂ ਹਜ਼ਾਰ ਦੇ ਇਕੱਠ ਦਾ ਆਈਡੀਆ ਸੀ। ਸਾਨੂੰ ਨਹੀਂ ਪਤਾ ਵੀ ਲੱਖ ਡੇਢ ਲੱਖ ਬੰਦਾ ਆ ਜਾਊਗਾ। ਫਿਰ ਉਹਦੇ ਲਈ ਹੁਣ ਅਸੀਂ ਜਿਹੜੀ ਪਬਲਿਕ ਆ ਉਹਨਾਂ ਤੋਂ ਮਾਫੀ ਮੰਗਦੇ ਆ ਵੀ ਜਿਹੜੇ ਸਾਡੇ ਕਰਕੇ ਖੱਜਲ ਖੁਆਰ ਹੋਏ ਨੇ, ਵੀ ਅੱਜ ਇੱਕ ਦਿਨ ਚਲੋ ਕੋਈ ਨਹੀਂ ਸਾਡੇ ਕਰਕੇ ਝੱਲ ਲੈਣਗੇ, ਆਪਾਂ ਵੀ ਖੜਦੇ ਆ ਉਹਨਾਂ ਲਈ।
ਠੀਕ ਠੀਕ
ਜਦੋਂ ਕਿਤੇ ਮੰਨ ਲਓ ਸ਼ਹਿਰ 'ਚ ਕੋਈ ਫਲੱਡ ਆਉਂਦੇ ਨੇ, ਪਿੰਡਾਂ ਵਾਲੇ ਜਾਂਦੇ ਨੇ ਜੀ, ਕਰਦੇ ਆ ਸੇਵਾ ਫੁੱਲ, ਰਾਸ਼ਨ ਪਾਣੀ ਵੀ ਘਰੋਂ ਲੈ ਕੇ ਜਾਂਦੇ ਆ।
ਹੂੰ ਜੀ ਬਿਲਕੁਲ ਠੀਕ।
ਅੱਜ ਲਈ ਅਸੀਂ ਉਹਨਾਂ ਤੋਂ ਮਾਫੀ ਮੰਗ ਲੈਂਦੇ।
ਤੇ ਬਾਕੀ ਇਦਾਂ ਦੇ ਮੁੱਦੇ ਤੁਹਾਨੂੰ ਹੋਰ ਵੀ ਦਿਖਾਉਂਦੇ ਰਵਾਂਗੇ, ਬਣੇ ਰਹੋ, ਜੁੜੇ ਰਹੋ, ਧੰਨਵਾਦ।